ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਨਾਲ ਕਰ ਰਹੇ ਹਾਂ ਇਕੱਠੇ ਖੱਟੇ ਮਿੱਠੇ ਪੇਠੇ ਦੀ ਸਬਜ਼ੀ ਦੀ ਰੈਸਪੀ ਦੀ ਵੀਡੀਓ ਸ਼ੇਅਰ। ਜੇ ਵੀਡੀਓ ਜੇ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। Samaira Kitchen videos ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਇੱਕ ਇੱਕ ਸਬਸਕ੍ਰਾਈਬ ਸਾਡੇ ਵਾਸਤੇ ਮੋਟੀਵੇਸ਼ਨ ਦਾ ਕੰਮ ਕਰਦਾ। ਆਓ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਰੈਸਪੀ। ਆਪਾਂ ਨਾ ਆਹ ਜਿਹੜਾ ਲੈਤਾ ਗਾ ਇਹ ਪੇਠਾ, ਇੱਕ ਪੰਪਕਿਨ ਦੇ ਤਰ੍ਹਾਂ ਵੀ ਹੁੰਦਾ ਗਾ। ਅਸੀਂ ਲਿੱਤਾ ਲੰਬਾ ਪੇਠਾ ਕਿਉਂਕਿ ਇਹਦੇ ਵਿੱਚ ਬੀ ਨਹੀਂ ਹੁੰਦੇ, ਤਾਂ ਕਰਕੇ ਅਸੀਂ ਆਹ ਪੇਠਾ ਲੈਤਾ ਗਾ, ਠੀਕ ਆ। ਅਤੇ ਇਹਨੂੰ ਐਸ ਲੋਟ ਕੱਟ ਲੈਣਾ ਅਤੇ ਆਪਾਂ ਚਾਹੀਦੇ ਨੇ ਆਪਾਂ ਨੂੰ ਤਿੰਨ ਮੀਡੀਅਮ ਸਾਈਜ਼ ਦੇ, ਚਾਰ ਮੀਡੀਅਮ ਸਾਈਜ਼ ਦੇ ਪਿਆਜ਼ ਲੈਤੇ ਨੇਗੇ ਜੀ। ਪਿਆਜ਼ਾਂ ਨੂੰ ਨਾ ਆਪਾਂ ਲੰਬੇ ਲੋਟ ਕੱਟਣਾ, ਜਿਵੇਂ ਆਹ ਹੁਣ ਕੱਟੇ ਹੋਏ ਨੇ, ਚੌਪ ਨਹੀਂ ਕਰਨੇ, ਲੰਬੇ ਲੋਟ ਕੱਟਣੇ ਨੇਗੇ। ਲੰਬੇ ਲੋਟ ਪਿਆਜ਼ ਕੱਟਾਂਗੇ ਨਾ, ਉਹ ਵਧੀਆ ਬਣਦੇ ਨੇ ਪੂਰੇ ਘੈਂਟ ਜੇ, ਹੈ ਨਾ ਜੀ। ਆਹ ਦੇਖੋ, ਤੁਹਾਨੂੰ ਦਿਖਾ ਰਿਹਾ ਮੈਂ ਕਿ ਇਸ ਹਿਸਾਬ ਨਾਲ ਲੰਬੇ ਲੋਟ ਪਿਆਜ਼ ਕੱਟਣੇ ਨੇਗੇ। ਅਤੇ ਆਪਾਂ ਨੂੰ ਇਹਦੇ ਵਾਸਤੇ ਜੀ ਇਸ ਤੋਂ ਬਾਅਦ ਆਪਾਂ ਕੀ ਕਰਨਾ ਨਾ, ਜਿਹੜਾ ਪੇਠਾ ਆਪਾਂ ਕੱਟਿਆ ਸੀਗਾ ਇਹਨੂੰ ਤਲਣਾ ਗਾ ਸਰ੍ਹੋਂ ਦੇ ਤੇਲ ਦੇ ਵਿੱਚ। ਆਪਾਂ ਹੁਣ ਕੜਾਹੀ ਚਾੜ੍ਹ ਲਈ ਸੀ ਅਤੇ ਸਰ੍ਹੋਂ ਦਾ ਤੇਲ ਪਾ ਲਿਆ। ਸਰ੍ਹੋਂ ਦੇ ਤੇਲ ਜਦੋਂ ਆਪਣਾ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਗਰਮ ਗਰਮ ਹੋ ਗਿਆ ਜੀ, ਠੀਕ ਹੈ, ਅਤੇ ਇਹਦੇ ਵਿੱਚ ਆਪਾਂ ਦੇਖ ਪਾ ਕੇ ਦੇਖਾਂਗੇ, ਹਾਂ ਗਰਮ ਹੋ ਗਿਆ ਸੀਗਾ। ਅਤੇ ਤਾਂ ਹੁਣ ਇਹਨੂੰ ਸਾਰੇ ਨੂੰ ਆਪਾਂ ਤਲ ਲੈਣਾ। ਇਹਨੂੰ ਜ਼ਿਆਦਾ ਬਰਾਊਨ ਜਿਹਾ ਨਹੀਂ ਕਰਨਾ, ਇਹਨੂੰ ਹਲਕਾ ਜਿਹਾ ਤਲਣਾ ਕਿ ਜਾਂ ਜਿਹੜਾ ਮਾੜਾ ਜਿਹਾ ਪਿਸਣ ਜੇ ਲੱਗ ਜੇ, ਇਸ ਹਿਸਾਬ ਨਾਲ ਤਲਣਾ, ਠੀਕ ਆ ਜੀ। ਆਹ ਆਪਣਾ ਹੁਣ ਜਿਹੜਾ ਸੀਗਾ ਆਹ ਪੇਠਾ ਜੀ, ਆਪਣਾ ਇਹ ਸਾਰਾ ਪੇਠਾ ਆਪਣਾ ਤਲਿਆ ਗਿਆ ਜੀ। ਅਤੇ ਹੁਣ ਆਪਾਂ ਬਣਾ ਰਹੇ ਹਾਂ ਪੇਠੇ ਦਾ ਮਸਾਲਾ। ਅਤੇ ਆਪਾਂ ਮਸਾਲਾ ਬਣਾਉਣ ਵਾਸਤੇ ਘਿਓ ਆਹ ਤੇਲ ਪਾ ਲਿਆ ਇਹਦੇ ਸਰ੍ਹੋਂ ਦਾ, ਅਤੇ ਇਹਦੇ ਵਿੱਚ ਨਾ ਚਾਰ ਲਾਲ ਮਿਰਚਾਂ ਪਾਤੀਆਂ, ਤੜਕੇ ਵਾਲੀਆਂ ਮਿਰਚਾਂ ਹੁੰਦੀਆਂ ਨੇ। ਅਤੇ ਆਹ ਪਾਤਾ ਜੀ ਇਹਦੇ ਵਿੱਚ ਜੀਰਾ ਜੀ ਆਪਾਂ, ਠੀਕ ਹੈ ਜੀ। ਜੀਰਾ ਪਾਉਣ ਤੋਂ ਬਾਅਦ ਜੀ ਇਸ ਤੋਂ ਬਾਅਦ ਨਾ ਇਹਦੇ ਵਿੱਚ ਪਾਤੇ ਜੀ ਆਪਾਂ ਜਿਹੜੇ ਆਪਾਂ ਲੰਬੇ ਲੋਟ ਕੱਟੇ ਸੀਗੇ ਪਿਆਜ਼। ਪਿਆਜ਼ ਪਿਆਜ਼ਾਂ ਨੂੰ ਵੀ ਆਪਾਂ ਕਰਨਾ। ਇਹਦੇ ਵਿੱਚ ਨਾ ਅਦਰਕ ਲਸਣ ਪਾਉਣਾ ਭੁੱਲ ਗਿਆ ਸੀਗਾ ਮੈਂ, ਅਤੇ ਉਹ ਦੂਜੇ ਪਾਸੇ ਨਾ ਮੈਂ ਉਹਨੂੰ ਗਰਮ ਉਹ ਕਰ ਰਿਹਾ ਸੀਗਾ, ਕਰਨ ਜਾਣੀ ਕਿ ਭੁੰਨ ਰਿਹਾ ਸੀਗਾ। ਅਤੇ ਉਹ ਜਦੋਂ ਅਦਰਕ ਲਸਣ ਹਰੀਆਂ ਮਿਰਚਾਂ ਭੁੰਨੀਆਂ ਉਹ ਇਹਦੇ ਵਿੱਚ ਪਾ ਦੇਣਾ। ਜਿਵੇਂ ਆਹ ਦੇਖੋ, ਮੈਂ ਭੁੱਲ ਗਿਆ ਸੀਗਾ ਪਾਉਣੀਆਂ ਇਹ ਪਿਆਜ਼, ਕਿਉਂਕਿ ਪਹਿਲਾਂ ਪਾਈਦਾ ਹੁੰਦਾ ਪਿਆਜ਼ ਤੋਂ, ਇਸ ਕਰਕੇ ਆਹ ਹੁਣ ਪਾਤਾ ਜੀ ਅਸੀਂ। ਆਹ ਦੇਖੋ, ਅਦਰਕ ਲਸਣ ਅਤੇ ਉਹ ਹਰੀਆਂ ਮਿਰਚਾਂ, ਠੀਕ ਆ ਜੀ, ਕਿਉਂਕਿ ਆਹ ਇਹਦੇ ਵਿੱਚ ਭੁੰਨ ਲਈਆਂ ਸੀਗੀਆਂ ਮੈਨੇ, ਕਰ ਲਈਆਂ ਸੀਗੀਆਂ। ਅਤੇ ਇਹਨੂੰ ਵੀ ਆਪਾਂ ਹਲਕਾ ਜਿਹਾ ਬਰਾਊਨ ਕਰਨਾ ਗਾ, ਗੋਲਡ ਜਿਹਾ ਕਰਨਾ ਗਾ, ਠੀਕ ਆ ਜੀ। ਅਤੇ ਹੁਣ ਇਹਦੇ ਵਿੱਚ ਪਾਵਾਂਗੇ, ਆਪਣਾ ਪਿਆਜ਼ ਬਣ ਗਏ ਸੀਗੇ ਅਤੇ ਇਹਦੇ ਵਿੱਚ ਪਾਤੇ ਜੀ ਆਪਾਂ ਟਮਾਟਰ ਆਪਣੇ। ਟਮਾਟਰ ਪਾਉਣ ਤੋਂ ਬਾਅਦ ਜੀ ਅਤੇ ਹੁਣ ਜਦੋਂ ਆਪਣੇ ਟਮਾਟਰ ਥੋੜ੍ਹੇ ਜਿਹੇ ਗਲਣ ਜਿਹੇ ਲੱਗ ਗਏ, ਹੈ ਨਾ, ਥੋੜ੍ਹੇ ਜਿਹੇ ਮਾਮੂਲੀ ਜਿਹੇ, ਅਤੇ ਇਹਦੇ ਵਿੱਚ ਆਪਾਂ ਮਸਾਲੇ ਪਾ ਦੇਣਾ ਸਵਾਦ ਅਨੁਸਾਰ ਨਮਕ, ਇੱਕ ਚਮਚਾ ਹਲਦੀ ਦਾ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਹਰੀਆਂ ਮਿਰਚਾਂ ਅਤੇ ਲਾਲ ਮਿਰਚਾਂ ਆਪਾਂ ਪਹਿਲਾਂ ਸਾਬਤ ਪਾਤੀਆਂ, ਠੀਕ ਆ ਜੀ। ਅਤੇ ਆਹ ਹੁਣ ਜਦੋਂ ਆਪਣਾ ਉਹ ਹੋ ਗਿਆ ਅਤੇ ਇਹਦੇ ਵਿੱਚ ਆਪਾਂ ਮਸਾਲਾ ਪਾ ਦੇਣਾ ਗਾ, ਆਹ ਪਾ ਦੇਣਾ ਗਾ ਨਮਕ, ਹਲਦੀ ਅਤੇ ਲਾਲ ਮਿਰਚ, ਹੈ ਨਾ ਜੀ, ਗਰਮ ਮਸਾਲਾ। ਅਤੇ ਆਹ ਹੁਣ ਆਪਾਂ ਇਹ ਥੋੜ੍ਹਾ ਜਿਹਾ ਮਿੱਠਾ ਬਣਾਉਣ ਵਾਸਤੇ ਨਾ ਖੰਡ ਪਾਤੀ ਥੋੜ੍ਹਾ ਜਿਹਾ, ਕਹਾਂਗੇ ਖੱਟ ਮਿੱਠਾ ਬਣਾ ਰਹੇ ਹਾਂ ਨਾ, ਕਿ ਮਿੱਠਾ ਸਵਾਦ ਲੱਗੇ, ਇਹ ਖੱਟ ਮਿੱਠਾ ਸਵਾਦ ਲੱਗਦਾ ਹੁੰਦਾ ਗਾ ਪੇਠਾ, ਬਹੁਤ ਸਵਾਦ ਲੱਗਦਾ, ਪੂਰੀਆਂ ਨਾਲ ਖਾ ਕੇ ਦੇਖਿਓ। ਅਤੇ ਥੋੜ੍ਹਾ ਜਿਹਾ ਧਨੀਆ ਪਾਤਾ ਖੁਸ਼ਬੂ ਵਾਸਤੇ ਜੀ, ਠੀਕ ਆ ਜੀ। ਆਹ ਹੁਣ ਆਪਣਾ ਬਸ ਦੋ ਕੁ ਮਿੰਟਾਂ ਤੱਕ, ਇੱਕ ਅੱਧੇ ਸਕਿੰਟ ਤੱਕ ਆਪਣਾ ਮਸਾਲਾ ਬਣ ਕੇ ਤਿਆਰ ਆ ਜੀ। ਅਤੇ ਆਹ ਹੁਣ ਇਹਦੇ ਵਿੱਚ ਆਪਾਂ ਆਹ ਪੇਠਾ ਪਾਤਾ ਜੀ ਆਪਣਾ, ਜਿਹੜਾ ਆਪਾਂ ਪੇਠਾ ਉਹ ਕਰਿਆ ਸੀ, ਅਤੇ ਇਹਨੂੰ ਚੰਗੀ ਤਰ੍ਹਾਂ ਨਾ ਆਪਾਂ ਮਿਕਸ ਕਰ ਲੈਣਾ ਪੇਠੇ ਨੂੰ। ਜਦੋਂ ਇਹ ਚੰਗੀ ਤਰ੍ਹਾਂ ਪੇਠਾ ਆਪਣਾ ਮਿਕਸ ਹੋ ਗਿਆ ਅਤੇ ਇਹਨੂੰ ਸਿਰਫ ਆਪਾਂ ਬਾਹਲਾ ਨਹੀਂ, ਸਿਰਫ ਗਿਣਤੀ ਦੇ ਦਸ ਦਸ ਨਹੀਂ ਦਸ ਮਿੰਟਾਂ ਵਾਸਤੇ ਢੱਕ ਕੇ ਰੱਖਣਾ। ਆਪਾਂ ਰੱਖਤਾ ਜੀ ਢੱਕ ਕੇ ਦਸ ਮਿੰਟਾਂ ਵਾਸਤੇ, ਠੀਕ ਹੈ ਜੀ। ਅਤੇ ਆਪਣਾ ਜੀ ਪੇਠਾ ਬਣ ਕੇ ਤਿਆਰ ਹੋ ਚੁੱਕਿਆ। ਆਹ ਦੇਖੋ ਜੀ ਪੇਠੇ ਦੀ ਰੰਗਤ ਦੇਖੋ, ਪੇਠਾ ਖਾਣ 'ਚ ਇੰਨਾ ਸਵਾਦ ਬਣਿਆ ਨਾ, ਤੁਸੀਂ ਕਿਆ ਬਾਤ ਹੀ ਕਹੋਗੇ ਜੀ। ਇੱਕ ਵਾਰ ਆਹ ਰੈਸਪੀ ਨਾਲੇ ਸਿੰਪਲ ਰੈਸਪੀ ਆ, ਇੱਕ ਵਾਰ ਜ਼ਰੂਰ ਵੀਡੀਓ ਜ਼ਰੂਰ ਆਪਦੇ ਘਰੇ ਇਹ ਰੈਸਪੀ ਟਰਾਈ ਕਰਕੇ ਦੇਖਿਓ, ਤੁਹਾਨੂੰ ਇਹ ਰੈਸਪੀ ਬਹੁਤ ਵਧੀਆ ਲੱਗੂਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। Samaira Kitchen videos ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਇੱਕ ਇੱਕ ਸਬ ਸਾਡੇ ਵਾਸਤੇ ਮੋਟੀਵੇਸ਼ਨ ਦਾ ਕੰਮ।